ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਐਨ ਆਰ ਆਈ ਮੈਂਬਰਾਂ ਦੇ ਸਹਿਯੋਗ ਨਾਲ ਭਾਰੀ ਠੰਡ ਦੇ ਪ੍ਰਕੋਪ ਦੇ ਚੱਲਦਿਆਂ ਡੀ ਐਸ ਪੀ ਬੰਗਾ ਸਰਦਾਰ ਸਰਵਣ ਸਿੰਘ ਬੱਲ ਦੀ ਅਗਵਾਈ ਹੇਠ ਪੁਲਿਸ ਕਰਮਚਾਰੀਆਂ ਨੂੰ ਹੀਟਰ ਅਤੇ ਥਰਮੋਸ ਬੋਤਲਾਂ ਵੰਡੀਆਂ ਗਈਆਂ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਬੰਗਾ ਕੁਲਜੀਤ ਸਿੰਘ ਸਰਹਾਲ ਨੇ ਸ਼ਹੀਦਾਂ ਦੀ ਸਮਾਰਕ ਤੇ ਫੁੱਲ ਮਾਲਾਵਾਂ ਅਰਪਣ ਕੀਤੀਆਂ ਤੇ ਸ਼ਹੀਦਾਂ ਦੇ ਆਦਮ ਕੱਦ ਬੁੱਤ ਤੇ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹੋਏ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਦਿਲਬਾਗ ਸਿੰਘ ਬਾਗੀ, ਪ੍ਰਧਾਨ ਰੋਟਰੀ ਕਲੱਬ ਬੰਗਾ ਗਰੀਨ, ਡੀਐਸਪੀ ਸਰਵਣ ਸਿੰਘ ਬੱਲ, ਸ਼ਮਿੰਦਰ ਸਿੰਘ ਗਰਚਾ, ਸਤਨਾਮ ਸਿੰਘ ਹੇੜੀਆਂ ਸ਼ਾਮਲ ਹੋਏ। ਇਸ ਮੌਕੇ ਅਹੁਦੇਦਾਰਾਂ ਨੇ ਕੀ ਕਿਹਾ, ਆ ਜਾਓ ਤੁਹਾਨੂੰ ਸੁਣਾ ਦਿੰਦੇ ਹਾਂ।
ਹੋ ਗਿਆ ਅੱਜ ਦੇ ਪ੍ਰੋਗਰਾਮ।
ਸਤਿ ਸ਼੍ਰੀ ਅਕਾਲ ਮਨਜਿੰਦਰ ਭਾਜੀ, ਮਾਜੀ ਸਾਹਿਬ। ਅੱਜ ਦਾ ਜਿਹੜਾ ਇਹ ਆਪਣੇ ਮੁਬਾਰਕ ਘੜੀ ਆ, ਸਾਡੇ ਹਲਕਾ ਇੰਚਾਰਜ ਸਰਦਾਰ ਕੁਲਜੀਤ ਸਿੰਘ ਸਰਹਾਲ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਥੱਲੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਬਲ ਸਾਹਿਬ, ਇਹਨਾਂ ਦੇ ਸਾਂਝੇ ਸਹਿਯੋਗ ਦੇ ਨਾਲ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਅਸੀਂ ਲਿਖਿਆ ਵੀ ਦਸਵਾਂ ਪਾਤਸ਼ਾਹ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ, ਜਿੱਥੇ ਉਹਨਾਂ ਨੇ ਆਪਣਾ ਦਸਵੰਧ ਵਾਰ ਕੇ ਸਮੁੱਚੇ ਜਗਤ ਨੂੰ ਇਹ ਮੈਸੇਜ ਦਿੱਤਾ ਸੀ ਵੀ ਜਿੱਥੇ ਲੋੜਵੰਦ ਦੀ ਤੁਸੀਂ ਮਦਦ ਕਰਨੀ ਆ, ਉੱਥੇ ਜਿੱਥੇ ਵੀ ਕੋਈ ਅਨਿਆਂ ਹੁੰਦਾ, ਕੋਈ ਅੱਤਿਆਚਾਰ ਹੁੰਦਾ, ਉਹਦੇ ਖਿਲਾਫ ਵੀ ਆਵਾਜ਼ ਬੁਲੰਦ ਕਰਨੀ ਆ। ਤੇ ਸਾਡੇ ਹਲਕਾ ਇੰਚਾਰਜ ਸਰਦਾਰ ਕੁਲਜੀਤ ਸਿੰਘ ਸਰਹਾਲ ਉਹਨਾਂ ਦੇ ਨਾਲ ਅਸੀਂ ਸਲਾਹ ਮਸ਼ਵਰਾ ਕੀਤਾ। ਸਾਡੇ ਨਾਲ ਮੇਰੇ ਸਹਿਯੋਗੀ ਸਮਿੰਦਰ ਸਿੰਘ ਗਰਚਾ, ਜਿਹੜੇ ਸੇਵਾ ਟਰਸਟ ਯੂਕੇ ਦੇ ਵੀ ਬੜੇ ਪੰਜਾਬ ਦੇ ਇੰਚਾਰਜ ਆ, ਨਾਲ ਸਤਨਾਮ ਸਿੰਘ ਖੇੜੀਆਂ ਜੀ, ਮੋਹਨ ਸਿੰਘ ਕੰਦੋਲਾ ਜੀ, ਜਗਜੀਤ ਸਿੰਘ ਸੋਢੀ, ਅਸੀਂ ਸਾਂਝੇ ਸਹਿਯੋਗ ਦੇ ਨਾਲ
ਬਲਬੀਰ ਸਿੰਘ ਢੀਂਡਸਾ,
ਬਲਵੀਰ ਸਿੰਘ ਢੀਂਡਸਾ, ਢੀਂਡਸਾ ਆਪਣੇ ਇਹ ਗਰਚਾ ਸਾਹਿਬ ਦੇ ਭੂਆ ਦੇ ਲੜਕੇ ਨੇ। ਅਸੀਂ ਸਾਂਝਾ ਜਿਹੜਾ ਇਹ ਪ੍ਰੋਜੈਕਟ ਲਿਖਿਆ ਵੀ ਪੰਜਾਬ ਪੁਲਿਸ ਜਿਹੜੀ ਆ ਇਲਾਕੇ ਦੇ ਵਿੱਚ ਬੜੇ ਰਿਮਾਰਕੇਬਲ ਮਤਲਬ ਇਹ ਉਹਨੇ ਕਦਮ ਪੱਟੇ ਆ, ਅਮਨ ਤੇ ਸ਼ਾਂਤੀ ਦਾ ਸੁਨੇਹਾ ਦਿੱਤਾ, ਸਮਾਜ ਦੇ ਗਲਤ ਅਨਸਰਾਂ ਨੂੰ ਹੱਥ ਪਾਉਣ ਦੇ ਲਈ ਬੜੀ ਬਖੂਬੀ ਜਿਹੜਾ ਨਹੀਂ ਰੋਲ ਨਿਭਾਇਆ। ਤੇ ਅਸੀਂ ਸੋਚਿਆ ਵੀ ਇੱਦਾਂ ਦੀ ਜਿਹੜੀ ਅੱਜ ਕੀ ਬੜਾ ਸਰਦੀ ਦਾ ਕਰੋਪ ਹੋਇਆ, ਅੱਤ ਦੀ ਸਰਦੀ ਦੇ ਵਿੱਚ ਹਰ ਬੰਦੇ ਦੇ ਜਿਹੜੇ ਹੱਥ ਖੜ੍ਹੇ ਕਰਾਤੇ ਆ, ਪੰਜਾਬ ਪੁਲਿਸ ਜਿਹੜੀ ਮੁਸਤੈਦੀ ਦੇ ਨਾਲ ਆਪਣੀ ਜ਼ਿੰਮੇਵਾਰੀ ਡਿਊਟੀ ਨਿਭਾ ਰਹੀ ਆ, ਉਸ ਇਸ ਠੰਡ ਤੋਂ ਬਚਣ ਦੇ ਲਈ ਸਾਡਾ ਇੱਕ ਹਲਕਾ ਜਿਹਾ ਯਤਨ ਆ ਵੀ ਉਹਨਾਂ ਦੇ ਲਈ ਅਸੀਂ ਵੀਹ ਹੀਟਰਾਂ ਦਾ ਪ੍ਰਬੰਧ ਕੀਤਾ ਜੀ ਤੇ ਚਾਲੀ ਥਰਮੋਸ ਜਿਹੜੀ ਪੰਜਾਬ ਪੁਲਿਸ ਦਿਨ ਰਾਤ ਨਾਕਿਆਂ 'ਤੇ ਖੜ੍ਹਦੀ ਆ, ਉਹਨਾਂ ਦੇ ਲਈ ਜਿਹੜੀ ਗਰਮ ਚਾਹ ਦਾ ਪ੍ਰਬੰਧ ਜਿਹੜਾ ਮਤਲਬ ਜੇ ਉਹਨਾਂ ਨੂੰ ਦਿੱਤਾ ਜਾਵੇ ਤੇ ਦੋ ਚਾਰ ਘੰਟੇ ਉਹ ਉਹਦੇ ਨਾਲ ਆਪਣਾ ਦੂਜਾ ਕਰ ਸਕਣ। ਇਹ ਸਾਡੇ ਅੱਜ ਦੇ ਦਿਨ ਦੇ ਉੱਤੇ ਇਹ ਯਤਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਪਹਿਲਾਂ ਤਾਂ ਮੈਂ ਆਪ ਸਭ ਦੇ ਚੈਨਲਾਂ ਦੇ ਰਾਹੀਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਅੱਜ ਸਾਹਿਬੇ ਕਮਾਲ ਦਰ ਦਰਵੇਸ਼ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਸਾਡੇ ਇਲਾਕੇ ਦੇ ਬਹੁਤ ਹੀ ਸਮਾਜ ਉੱਘੇ ਸਮਾਜ ਸੇਵਕ, ਜਿਨ੍ਹਾਂ ਵਿੱਚ ਸਾਡੇ ਦਿਲਬਾਗ ਸਿੰਘ ਬਾਗੀ ਜੀ, ਸੁਖਵਿੰਦਰ ਸਿੰਘ ਗਰਚਾ ਜੀ, ਸਤਨਾਮ ਸਿੰਘ ਹੇੜੀਆਂ ਜੀ, ਜਗਜੀਤ ਸਿੰਘ ਸੋਢੀ ਜੀ, ਢੀਂਡਸਾ ਸਾਹਿਬ ਔਰ ਸਾਰੇ ਇਹਨਾਂ ਦੇ ਸਾਥੀਆਂ ਨੇ ਰਲ ਕੇ ਜੋ ਇਹ ਉਪਰਾਲਾ ਕੀਤਾ ਹੈ ਕਿ ਅੱਜ ਪੰਜਾਬ ਪੁਲਿਸ ਜੋ ਹਰ ਵਕਤ ਦੇਸ਼ ਦੀ ਸੇਵਾ ਦੇ ਲਈ, ਪੰਜਾਬ ਦੀ ਸੇਵਾ ਦੇ ਲਈ ਔਰ ਵਿਸ਼ੇਸ਼ ਤੌਰ 'ਤੇ ਜਿਹੜੇ ਬੰਗੇ ਦੇ ਸਾਡੇ ਡੀ ਐਸ ਪੀ ਸਾਹਿਬ ਆ, ਬਲ ਸਾਹਿਬ ਔਰ ਇਹਨਾਂ ਦੇ ਸਾਰੀ ਐਸ ਐਚ ਓ ਜਿੰਨੀ ਟੀਮ ਹੈ, ਉਹਨਾਂ ਦੇ ਲਈ, ਉਹਨਾਂ ਚਾਰਾਂ ਥਾਣਿਆਂ ਦੇ ਲਈ ਜੋ ਇਹਨਾਂ ਨੇ ਹੀਟਰਾਂ ਦਾ ਪ੍ਰਬੰਧ ਔਰ ਥਰਮੋਸਾਂ ਦਾ ਪ੍ਰਬੰਧ ਕੀਤਾ ਹੈ ਗੁਰੂ ਮਹਾਰਾਜ ਦੇ ਆਗਮਨ ਪੁਰਬ ਨੂੰ ਸਮਰਪਿਤ, ਮੈਂ ਵਿਸ਼ੇਸ਼ ਤੌਰ 'ਤੇ ਆਪਣੇ ਵੱਲੋਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਧੰਨਵਾਦ ਵੀ ਕਰਨਾ ਚਾਹਾਂਗਾ ਔਰ ਆਸ ਰੱਖਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਾਡੇ ਸਾਰੇ ਸ਼ਖਸੀਅਤਾਂ ਇਸੇ ਤਰ੍ਹਾਂ ਲੋਕ ਸੇਵਾ ਵਿੱਚ, ਦੇਸ਼ ਦੀ ਸੇਵਾ ਵਿੱਚ, ਸਮਾਜ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਔਰ ਜਿਵੇਂ ਬਾਗੀ ਜੀ ਨੇ ਦੱਸਿਆ ਕਿ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਅਖਿਲ ਚੌਧਰੀ ਜੀ, ਬਾਲ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਪੁਲਿਸ ਕਾਫੀ ਮੁਸਤੈਦੀ ਦੇ ਨਾਲ ਬੰਗਾ ਸਬ ਡਿਵੀਜ਼ਨ ਦੇ ਵਿੱਚ ਕੰਮ ਕਰ ਰਹੀ ਹੈ ਔਰ ਠੰਡ ਦਾ ਬਹੁਤ ਵੱਡਾ ਇਸ ਵਾਰ ਕਰੋਪ ਹੋਇਆ ਹੈ ਕਿ ਪੁਲਿਸ ਨੂੰ ਮੈਂ ਸਮਝਦਾ ਇਹਨਾਂ ਦੇ ਬਹੁਤ ਵੱਡੀ ਇਹ ਇਹ ਉਪਰਾਲਾ ਹੈਗਾ ਕਿ ਜਿਹੜਾ ਨੇ ਹੀਟਰਾਂ ਦਾ ਔਰ ਥਰਮੋਸ ਦਾ ਥਰਮੋਸਾਂ ਦਾ ਪ੍ਰਬੰਧ ਕਰਕੇ ਦਿੱਤਾ। ਮੈਂ ਦੁਬਾਰਾ ਫਿਰ ਆਪਣੇ ਵੱਲੋਂ ਔਰ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਸਾਥੀਆਂ ਵੱਲੋਂ, ਜਿੰਨੇ ਸਾਡੇ ਸਾਰੇ ਸਾਥੀ ਇੱਥੇ ਅੱਜ ਹਾਜ਼ਰ ਹਨ, ਔਰ ਕਿਉਂਕਿ ਕੱਲ੍ਹ ਸੀ ਪ੍ਰੋਗਰਾਮ ਪਰ ਕਿਸੇ ਕਾਰਨ ਉਹ ਕੱਲ੍ਹ ਕੈਂਸਲ ਹੋ ਗਿਆ, ਅੱਜ ਕੁਝ ਸਾਡੇ ਸਾਥੀ ਨਹੀਂ ਵੀ ਆਏ, ਜਗਜੀਤ ਸਿੰਘ ਸੋਢੀ ਭਾਜੀ ਹੁਣੀ, ਉਹਨਾਂ ਦਾ ਵੀ ਵੱਡਾ ਰੋਲ ਹੈ। ਸੋ ਮੈਂ ਸਾਰਿਆਂ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਸਾਥੀਆਂ ਦਾ ਧੰਨਵਾਦ ਕਰਦਾ।
ਸਰ, ਮੈਂ ਮੀਟਿੰਗ 'ਚ ਮੈਂ ਕਰਦਾ ਬਾਅਦ ਵਿੱਚ ਫਿਰ ਸਰ। ਮੈਂ ਧੰਨਵਾਦੀ ਹਾਂ ਹਲਕਾ ਇੰਚਾਰਜ ਸਰਹਾਲ ਸਾਹਿਬ ਦਾ, ਉਹਨਾਂ ਦੀ ਟੀਮ ਅਤੇ ਐਨ ਆਰ I ਭਰਾਵਾਂ ਨੇ, ਜਿਹੜਾ ਕਿ ਅੱਜ ਹੁਣ ਸਮਾਂ ਚੱਲ ਰਿਹਾ ਠੰਡ ਦਾ ਬਹੁਤ ਜ਼ਿਆਦਾ, ਪਿਛਲੇ ਸਾਲਾਂ ਨਾਲੋਂ ਠੰਡ ਜਿਹੜੀ ਆ ਉਹ ਜ਼ਿਆਦਾ ਪਈ ਆ, ਤੇ ਇਹਨਾਂ ਨੇ ਹੀਟਰ ਦਾ ਪ੍ਰਬੰਧ ਕੀਤਾ ਤੇ ਥਰਮੋਸ ਵਗੈਰਾ ਦਾ ਸਾਡੇ ਮੁਲਾਜ਼ਮਾਂ ਵਾਸਤੇ, ਉਹਨਾਂ ਵਾਸਤੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਧੰਨਵਾਦ।